ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ ਬਸ।
ਕਪਾਣੀਆਂ ਮਹੱਲੇ ਦੇ ਵਿੱਚ ਵਾਰਡ ਨੰਬਰ 13 ਜਿਹੜੀ ਮੇਰੀ ਮੈਡਮ ਨੀਨਾ ਕੋਹਲੀ ਆਜ਼ਾਦ ਤੌਰ ਤੇ ਕੌਂਸਲਰ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਆ ਤੇ ਸਾਡਾ ਜਿਹੜਾ ਚੋਣ ਨਿਸ਼ਾਨ ਆ ਟਰੈਕਟਰ ਆ, ਟਰੈਕਟਰ ਤੇ ਬੈਠਾ ਕਿਸਾਨ। 5 ਸਾਲ ਇਸ ਵਾਰ ਤੇ ਮੈਂ 12 ਸਾਲ ਪਹਿਲਾਂ ਤਨਦੇਹੀ ਨਾਲ ਸੇਵਾ ਕੀਤੀ ਸੀ। ਮੈਂ ਤੁਹਾਨੂੰ ਯਕੀਨ ਦਵਾਨਾ, ਦੇਖੋ, ਤੁਹਾਨੂੰ ਇਹ ਯਕੀਨ ਦਵਾਨਾ, ਮੈਂ ਇੱਦਾਂ ਹੀ ਤੁਹਾਡੇ 'ਚ ਵਿਚਰਦਾ ਰਹੂੰਗਾ ਔਰ ਤੁਹਾਡੇ ਦੁੱਖ ਸੁੱਖ ਦੀ ਸਾਂਝ ਕਰੂੰਗਾ। ਤੇ ਅਸੀਂ ਸਾਰੇ ਰਲ ਕੇ ਇਹੀ ਉਮੀਦ ਕਰ, ਸਾਡਾ ਕੋਹਲੀ ਪਰਿਵਾਰ ਔਰ ਜਿੰਨੇ ਮੇਰੇ ਸਾਰੇ ਸਾਥੀ ਆ, ਮੈਂ ਇਹੀ ਬਸ ਕਹਿਣਾ, ਜਿਹੜੀ ਇਹ ਵਾਰਡ ਆ, ਇਹ ਮੇਰਾ ਪਰਿਵਾਰ ਆ ਔਰ ਮੈਂ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ। ਮੈਨੂੰ ਤਾਂ ਇਸ ਵਾਰੀ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਆ ਵੀ ਮੈਂ ਖੁਦ ਨਹੀਂ ਇਲੈਕਸ਼ਨ ਲੜਦਾ ਪਿਆ, ਮੇਰੀ ਵਾਰਡ ਹੀ ਸਾਰੀ ਇਲੈਕਸ਼ਨ ਲੜਦੀ ਪਈ ਆ।
ਕਹਿੰਦੇ ਸਾਡਾ ਪਰਿਵਾਰ ਆ, ਅਸੀਂ ਸਾਰਾ ਮਤਲਬ ਜੋ ਇਹ ਕੋਈ ਮਤਲਬ ਕਿ ਸਾਡੇ ਬਾਹਰਲਾ ਬੰਦਾ, ਸਾਡਾ ਆਪਣਾ ਪਰਿਵਾਰ ਆ, ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਅਸੀਂ ਇਹਨਾਂ ਨਾਲ ਚੱਲਦੇ, ਸਾਡੇ ਨਾਲ ਚੱਲਦੇ ਪਏ ਆ।
ਹੈ ਜੀ, ਜਿਹੜਾ ਸਾਰਿਆਂ ਦੇ ਨਾਲ ਰਲ ਮਿਲ ਕੇ ਅੱਗੇ ਇਹ 5 ਸਾਲ ਸੇਵਾ ਕਰਦੇ ਆਏ ਆ, ਹੁਣ ਵੀ ਸਾਨੂੰ ਮੌਕਾ ਮਿਲੇਗਾ ਤਾਂ ਅਸੀਂ ਵੱਧ ਚੜ੍ਹ ਕੇ ਇਹਨਾਂ ਦੀ ਸੇਵਾ ਕਰਾਂਗੇ ਸਾਰੇ ਨਿਵਾਸੀਆਂ ਦੀ।
ਇਹ ਤਾਂ ਸਾਡੀਆਂ ਸਾਰੀਆਂ ਸਾਰੀਆਂ ਤਹਿ ਦਿਲੋਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਹੈ। ਅੱਜ ਨਹੀਂ, ਜਦ ਦੇ ਅਸੀਂ ਜੰਮੇ ਪਲੇ ਅਸੀਂ ਕੋਹਲੀ ਪਰਿਵਾਰ ਨੂੰ ਦੇਖਦੇ ਆ ਰਹੇ ਹਾਂ, ਸਾਡਾ ਪਰਿਵਾਰ ਹੈ। ਅਸੀਂ ਇਹਨਾਂ ਨਾਲ ਤਨ, ਮਨ ਔਰ ਧਨ ਦੇ ਨਾਲ ਡਟ ਕੇ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ।
ਦੇਖੋ ਜੀ, ਸਿਆਸਤ ਵਾਲਾ ਵਕਤ ਲੰਘ ਗਿਆ। ਮੈਨੂੰ ਇੰਨਾ ਪਤਾ ਹੈ ਕਿ ਵਾਰਡ ਨੰਬਰ 13 ਤੋਂ ਜੋ ਲੋਕ ਪਿਆਰ ਦੇ ਰਹੇ ਨੇ, ਨੀਨਾ ਕੋਹਲੀ ਵਾਰਡ ਨੰਬਰ 13 ਤੋਂ ਲੋਕ ਫਤਵਾ ਦੇ ਕੇ ਜਿਤਾ ਕੇ ਹਾਊਸ 'ਚ ਭੇਜਣਗੇ ਜੀ।
ਤੇ ਤੁਹਾਡਾ ਏਕਤਾ ਲਹਿਰ ਦੇ ਨਿਊਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਅੱਜ ਮਹੱਲਾ ਕਪਾਣੀਆਂ ਦੇ ਵਿੱਚ ਵਾਰਡ ਨੰਬਰ 13 ਸ਼੍ਰੀਮਤੀ ਨੀਨਾ ਕੋਹਲੀ, ਜਿਹੜੇ ਕਿ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ, ਵੋਟਾਂ ਪੈਣ ਜਾ ਰਹੀਆਂ ਨਗਰ ਕੌਂਸਲ ਦੀਆਂ, ਉਸ ਦੇ ਵਿੱਚ ਵਾਰਡ ਨੰਬਰ 13 ਤੋਂ ਨੀਨਾ ਕੋਹਲੀ ਜੀ ਜਿਹੜੇ ਨੇ, ਉਹਨਾਂ ਦੇ ਹਸਬੈਂਡ ਅਸ਼ਵਨੀ ਕੋਹਲੀ ਜੀ, ਜਿਹੜੇ ਲਗਾਤਾਰ ਤਿੰਨ ਵਾਰ ਜਿੱਤਦੇ ਆਏ ਨੇ, ਲਗਾਤਾਰ ਤਿੰਨ ਵਾਰ ਜਿੱਤਦੇ ਆਏ ਨੇ ਤੇ ਵਾਈਸ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ। ਉਹਨਾਂ ਨੇ ਅੱਜ ਇੱਕ ਇੱਥੇ ਦਫ਼ਤਰ ਦਾ ਉਦਘਾਟਨ ਕੀਤਾ ਆ ਤੇ ਨਾਲ ਨਾਲ ਉਹ ਡੋਰ ਟੂ ਡੋਰ ਵੀ ਜਾ ਰਹੇ ਨੇ। ਗੱਲਬਾਤ ਤੁਹਾਡੀ ਕਰਾਵਾਂਗੇ ਅਸ਼ਵਨੀ ਕੋਹਲੀ ਜੀ ਨਾਲ, ਗੱਲਬਾਤ ਕਰਾਵਾਂਗੇ ਤੁਹਾਡੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ।
ਏਕਤਾ ਲਹਿਰ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਆ। ਇਹ ਜਿਹੜੀ ਟੀਮ ਆ, ਫੁੱਲ ਕਵਰੇਜ ਦੇ ਰਹੀ ਆ ਤੇ ਜੋ ਸੱਚ ਦੀ ਆਵਾਜ਼ ਆ, ਉਹ ਪਬਲਿਕ ਤੱਕ ਪਹੁੰਚਾ ਰਹੀ ਆ। ਅੱਜ ਕਪਾਣੀਆਂ ਮਹੱਲੇ ਦੇ ਵਿੱਚ ਵਾਰਡ ਨੰਬਰ 13 ਜਿਹੜੀ ਮੇਰੀ ਮੈਡਮ ਨੀਨਾ ਕੋਹਲੀ ਆਜ਼ਾਦ ਤੌਰ ਤੇ ਕੌਂਸਲਰ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਆ ਤੇ ਸਾਡਾ ਜਿਹੜਾ ਚੋਣ ਨਿਸ਼ਾਨ ਆ ਟਰੈਕਟਰ ਆ, ਟਰੈਕਟਰ ਤੇ ਬੈਠਾ ਕਿਸਾਨ। ਮੈਂ ਤੁਹਾਡੇ ਸਾਰਿਆਂ ਕੋਲ ਉਮੀਦ ਇਹੀ ਕਰਦਾ, ਮੈਂ ਤਨਦੇਹੀ ਨਾਲ 5 ਸਾਲ ਇਸ ਵਾਰ ਤੇ ਮੈਂ 12 ਸਾਲ ਪਹਿਲਾਂ ਤਨਦੇਹੀ ਨਾਲ ਸੇਵਾ ਕੀਤੀ ਸੀ। ਮੈਂ ਤੁਹਾਨੂੰ ਯਕੀਨ ਦਿਵਾਨਾ, ਦੇਖੋ, ਤੁਹਾਨੂੰ ਇਹ ਯਕੀਨ ਦਿਵਾਨਾ, ਮੈਂ ਇਦਾਂ ਹੀ ਤੁਹਾਡੇ 'ਚ ਵਿਚਰਦਾ ਰਹੂੰਗਾ ਔਰ ਤੁਹਾਡੇ ਦੁੱਖ ਸੁੱਖ ਦੀ ਸਾਂਝ ਕਰੂੰਗਾ। ਪਰਮਾਤਮਾ ਅੱਗੇ ਅਰਦਾਸ ਵੀ ਕਰਦਾ, ਤੁਸੀਂ ਸਾਰੇ ਸੁੱਖ ਸਮਰਿੱਧੀ ਨਾਲ।
ਕੋਹਲੀ ਸਾਹਿਬ, ਰੋਕਣਾ ਚਾਹਾਂਗਾ, ਲਗਾਤਾਰ 3 ਸਾਲ ਜਿੱਤਦੇ ਰਹੇ ਹੋ, ਇਸ ਵਾਰ ਕੀ ਉਮੀਦ ਰੱਖਦੇ ਹੋ?
ਪਬਲਿਕ ਤੁਹਾਡੇ ਸਾਹਮਣੇ ਆ ਜੀ, ਇਹਨਾਂ ਦਾ ਹੀ ਸਹਿਯੋਗ ਆ, ਇਹਨਾਂ ਨੇ ਹੀ ਕਿਹਾ ਖੜੇ ਹੋਣ ਲਈ, ਇਹਨਾਂ ਦੇ ਸਹਿਯੋਗ ਨਾਲ ਹੀ ਖੜੇ ਆ। ਉਮੀਦ ਆ, ਜਿਹੜਾ ਵੱਡਾ ਇਕੱਠ ਅੱਜ ਤੁਸੀਂ ਦੇਖਦੇ ਪਏ ਆ, ਜਿਹੜਾ ਮੇਰਾ ਦਫ਼ਤਰ ਦਾ ਅਸੀਂ ਉਦਘਾਟਨ ਕੀਤਾ, ਸਾਡੇ ਬਜ਼ੁਰਗ ਆਗੂ ਜੋਗਿੰਦਰਪਾਲ ਗੁਪਤਾ ਜੀ ਨੇ, ਮਨੀਸ਼, ਮੇਰੇ ਛੋਟੇ ਭਾਈ ਮਨੀਸ਼ ਧੀਰ ਨੇ, ਉਹਨਾਂ ਨੇ, ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਅਦਿੱਤਿਆ ਭੰਡਾਰਾ ਜੀ ਨੇ, ਸਾਡੇ ਮੇਰੇ ਬਜ਼ੁਰਗ ਸ਼ਾਮ ਲਾਲ ਜੀ ਕੋਹਲੀ, ਲਕਸ਼ਮੀ ਨਾਰਾਇਣ ਜੀ ਕੋਹਲੀ, ਬ੍ਰਿਜ ਮੋਹਨ ਜੀ ਕੋਹਲੀ, ਤੇ ਅਸੀਂ ਸਾਰੇ ਰਲ ਕੇ ਇਹੀ ਉਮੀਦ ਕਰ, ਸਾਡਾ ਕੋਹਲੀ ਪਰਿਵਾਰ ਔਰ ਜਿੰਨੇ ਮੇਰੇ ਸਾਰੇ ਸਾਥੀ ਆ, ਮੈਂ ਇਹੀ ਬਸ ਕਹਿਣਾ, ਜਿਹੜੀ ਇਹ ਵਾਰਡ ਆ, ਇਹ ਮੇਰਾ ਪਰਿਵਾਰ ਆ ਔਰ ਮੈਂ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ। ਮੈਨੂੰ ਤਾਂ ਇਸ ਵਾਰੀ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਆ ਵੀ ਮੈਂ ਖੁਦ ਨਹੀਂ ਇਲੈਕਸ਼ਨ ਲੜਦਾ ਪਿਆ, ਮੇਰੀ ਵਾਰਡ ਹੀ ਸਾਰੀ ਇਲੈਕਸ਼ਨ ਲੜਦੀ ਪਈ ਆ। ਮੈਂ ਤਹਿ ਦਿਲੋਂ ਸਾਰਿਆਂ ਦਾ ਬੜਾ ਧੰਨਵਾਦੀ ਹਾਂ। ਜੈ ਹਿੰਦ।
ਇਹਨਾਂ ਦਾ ਕਹਿਣਾ ਕਿ ਇਹਨਾਂ ਦੀ ਵਾਰਡ ਹੀ ਇਲੈਕਸ਼ਨ ਲੜ ਰਹੀ ਆ। ਮੇਰੇ ਨਾਲ ਹੋਰ ਵੀਰ ਮੌਜੂਦ ਨੇ, ਸਾਰਿਆਂ ਨਾਲ ਗੱਲਬਾਤ ਕਰਾਂਗੇ। ਭਾਜੀ, ਨਮਸਕਾਰ।
ਹਾਂਜੀ, ਨਮਸਕਾਰ ਜੀ। ਜੋਗੇਸ਼ ਕੋਹਲੀ।
ਜੋਗੇਸ਼ ਜੀ, ਕੀ ਕਹਿਣਾ ਚਾਹੋਗੇ ਅੱਜ?
ਬਸ ਪਬਲਿਕ ਦਾ ਸਹਿਯੋਗ ਹੈ ਜੀ, ਪਰਮਾਤਮਾ ਦੀ ਕਿਰਪਾ।
ਪਬਲਿਕ ਦਾ ਸਹਿਯੋਗ ਆ, ਪਰਮਾਤਮਾ ਦੀ ਕਿਰਪਾ ਆ। ਹੋਰ ਸਾਡੇ ਨਾਲ ਮੌਜੂਦ ਨੇ ਜੀ, ਨਮਸਕਾਰ।
ਨਮਸਕਾਰ ਜੀ।
ਹਾਂ, ਕੀ ਨਾਂ ਸਰ ਜੀ?
ਹਾਂਜੀ।
ਕੀ ਨਾਂ ਜੀ?
ਲక్ష్ਮੀ ਨਾਰਾਇਣ ਕੋਹਲੀ।
ਕੋਹਲੀ ਸਾਹਿਬ, ਵਾਰਡ ਨੰਬਰ 13 ਦੇ ਵਿੱਚੋਂ ਅੱਜ ਇੱਕ ਦਫ਼ਤਰ ਦਾ ਉਦਘਾਟਨ ਹੋਇਆ ਤੇ ਘਰ ਤੋਂ ਘਰ ਵੀ ਆ ਰਹੇ ਆ ਚੋਣ ਪ੍ਰਚਾਰ ਲਈ, ਕੀ ਕਹਿਣਾ ਚਾਹੋਗੇ?
ਕੀ ਕਹਿੰਦੇ, ਇਹ ਸਾਡਾ ਪਰਿਵਾਰ ਆ, ਅਸੀਂ ਸਾਰਾ ਮਤਲਬ ਜੋ ਇਹ ਕੋਈ ਮਤਲਬ ਕਿ ਸਾਡੇ ਬਾਹਰਲਾ ਬੰਦਾ, ਸਾਡਾ ਆਪਣਾ ਪਰਿਵਾਰ ਆ, ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਅਸੀਂ ਇਹਨਾਂ ਨਾਲ ਚੱਲਦੇ, ਸਾਡੇ ਨਾਲ ਚੱਲਦੇ ਪਏ ਆ।
ਇਹ ਸਾਡੇ ਨਾਲ ਚੱਲਦੇ ਨੇ। ਹੋਰ ਨਾਲ ਵੀਰ ਮੌਜੂਦ ਨੇ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਂ ਸਰ ਜੀ?
ਸ਼ਾਮ ਸੁੰਦਰ ਕੋਹਲੀ ਜੀ।
ਕੋਹਲੀ ਸਾਹਿਬ, ਅੱਜ ਇੱਕ ਦਫ਼ਤਰ ਦਾ ਵੀ ਉਦਘਾਟਨ ਹੋਇਆ।
ਹਾਂਜੀ, ਬਿਲਕੁਲ।
ਅਸ਼ਵਨੀ ਕੋਹਲੀ ਦੇ ਵਾਈਫ ਜਿਹੜੇ ਨੇ, ਕੀ ਕਹਿਣਾ ਚਾਹੋਗੇ?
ਬਸ ਆਹੀ ਆ ਜੀ, ਜਿਹੜਾ ਸਾਰਿਆਂ ਦੇ ਨਾਲ ਰਲ ਮਿਲ ਕੇ ਅੱਗੇ 5 ਸਾਲ ਸੇਵਾ ਕਰਦੇ ਆਏ ਆ, ਹੁਣ ਵੀ ਸਾਨੂੰ ਮੌਕਾ ਮਿਲੇਗਾ ਤਾਂ ਅਸੀਂ ਵੱਧ ਚੜ੍ਹ ਕੇ ਇਹਨਾਂ ਦੀ ਸੇਵਾ ਕਰਾਂਗੇ ਸਾਰੇ ਨਿਵਾਸੀਆਂ ਦੀ। ਔਰ ਸਾਡੇ ਆਪਣਾ ਪਰਿਵਾਰ ਆ ਸਾਰਾ, ਇਲੈਕਸ਼ਨ ਵੀ ਅਸੀਂ ਇਹਨਾਂ ਪਰਿਵਾਰਾਂ ਦੇ ਸਿਰ ਤੇ ਹੀ ਲੜਦੇ ਆ।
ਇਹਨਾਂ ਪਰਿਵਾਰਾਂ ਦੇ ਸਿਰ ਤੇ ਇਲੈਕਸ਼ਨ ਲੜਦੇ ਆ। ਹੋਰ ਵੀ ਗੱਲਬਾਤ ਕਰਾਵਾਂਗੇ। ਹਾਂਜੀ, ਮਨੀਸ਼ ਧੀਰ ਜੀ ਸਾਡੇ ਨਾਲ ਮੌਜੂਦ ਨੇ ਜੀ, ਨਮਸਕਾਰ ਜੀ।
ਨਮਸਕਾਰ ਜੀ।
ਵਾਰਡ ਨੰਬਰ 13, ਨੀਨਾ ਕੋਹਲੀ ਜੀ। ਜੀ। ਕੀ ਕਹਿਣਾ ਚਾਹੋਗੇ?
ਇਹਨਾਂ ਲਈ ਤਾਂ ਸਾਡੀਆਂ ਸਾਰੀਆਂ ਸਾਰੀਆਂ ਤਹਿ ਦਿਲੋਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਹੈ। ਅੱਜ ਨਹੀਂ, ਜਦ ਦੇ ਅਸੀਂ ਜੰਮੇ ਪਲੇ ਅਸੀਂ ਕੋਹਲੀ ਪਰਿਵਾਰ ਨੂੰ ਦੇਖਦੇ ਆ ਰਹੇ ਹਾਂ, ਸਾਡਾ ਪਰਿਵਾਰ ਹੈ। ਅਸੀਂ ਇਹਨਾਂ ਨਾਲ ਤਨ, ਮਨ ਔਰ ਧਨ ਦੇ ਨਾਲ ਡਟ ਕੇ ਖੜੇ ਹਾਂ ਤੇ ਖੜੇ ਰਵਾਂਗੇ।
ਵਾਰਡ ਨੰਬਰ 13 ਦੇ ਵਿੱਚ, ਵਾਰਡ ਨੰਬਰ 13 ਦਾ ਦੌਰਾ ਕਰ ਰਹੇ ਹਾਂ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖਣ ਜਾ ਰਹੇ ਹੋ, ਇੱਕ ਭਾਰੀ ਇਕੱਠ ਜਿਹੜਾ ਆ ਵਾਰਡ ਨੰਬਰ 13 ਤੋਂ ਨੀਨਾ ਕੋਹਲੀ, ਜਿਨ੍ਹਾਂ ਦੇ ਹਸਬੈਂਡ ਨੇ ਅਸ਼ਵਨੀ ਕੋਹਲੀ ਜੀ, ਵਾਰਡ ਨੰਬਰ 13 ਤੋਂ, ਜਿਹੜੇ ਕਿ ਲਗਾਤਾਰ ਤਿੰਨ ਵਾਰ ਪਹਿਲੇ ਜਿੱਤ ਚੁੱਕੇ ਨੇ, ਚੌਥੀ ਵਾਰ ਫੇਰ ਇੱਕ ਵਾਰ ਮੈਦਾਨ ਦੇ ਵਿੱਚ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿਆਂ, ਪੂਰਾ ਯਾਨੀ ਕਿ ਪੂਰਾ ਵਜੂਦ, ਪੂਰਾ ਰਸ਼ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਵਾਰਡ ਨੰਬਰ 13 ਦੇ ਵਿੱਚ ਮੌਜੂਦ ਹਾਂ। ਹਾਂਜੀ ਭਾਈ, ਨਮਸਕਾਰ।
ਨਮਸਕਾਰ ਜੀ।
ਕੀ ਨਾਂ ਸਰ ਜੀ?
ਅਭਿਨਵ ਜੀ।
ਅਭਿਨਵ ਜੀ, ਵਾਰਡ ਨੰਬਰ 13 ਦਾ ਸਰਵੇ ਵੀ ਕਰ ਰਹੇ ਹਾਂ, ਦੌਰਾ ਵੀ ਕਰ ਰਹੇ ਹਾਂ, ਘਰ ਘਰ ਪ੍ਰਚਾਰ ਵੀ ਕਰ ਰਹੇ ਹਾਂ, ਕੀ ਕਹਿਣਾ ਚਾਹੋਗੇ?
ਕਹਿਣਾ ਇਹੀ ਹੈ ਜੀ, ਦੇਖੋ ਲੋਕਾਂ ਦੇ ਹਰ ਵੇਲੇ ਹੀ ਨਾਲ ਖੜੇ ਹੋਏ ਆ। ਅੱਜ ਸਾਡਾ ਮੌਕਾ ਆ, ਅਸੀਂ ਵੀ ਇਹੀ ਚਾਹੁੰਦੇ ਲੋਕੀ ਸਾਡਾ ਖੁੱਲ੍ਹ ਕੇ ਸਾਥ ਦੇਣ ਤੇ ਇਹ ਜਿੱਤ ਚੱਲੋ ਆ। ਇੰਨੇ ਤੁਹਾਨੂੰ ਰਸ਼ ਦੱਸਦਾ ਹੀ ਪਿਆ ਕਿ ਜਿੱਤ ਸਾਡੀ ਯਕੀਨੀ ਹੈ। ਬਸ 17 ਨੂੰ ਐਲਾਨ ਹੋਣਾ ਬਾਕੀ ਹੈ। ਬਾਕੀ ਜੋ ਪਰਮਾਤਮਾ ਦੀ ਜੋ ਮਨਜ਼ੂਰੀ ਹੋ, ਉਹ ਸਿਰ ਮੱਥੇ ਜੀ।
ਐਲਾਨ ਹੋਣਾ ਬਾਕੀ ਆ, ਐਲਾਨ ਤੁਸੀਂ ਕਹਿ ਤਾ ਹੋਣਾ ਬਾਕੀ।
ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ ਬਸ ਜੀ।
ਵਾਹ ਜੀ ਵਾਹ, ਇਹ ਕਹਿੰਦੇ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਅੱਗੇ ਲੈ ਚੱਲਦੇ ਹਾਂ। 13 ਦੇ ਵਿੱਚ ਅਸ਼ਵਨੀ ਕੋਹਲੀ ਜੀ ਦੇ ਨਾਲ ਆ, ਇਕੱਠ ਤੁਸੀਂ ਦੇਖ ਸਕਦੇ ਹੋ। ਕੁਝ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ। ਹਾਂਜੀ, ਨਮਸਕਾਰ ਜੀ।
ਨਮਸਕਾਰ।
ਕੀ ਨਾਂ ਜੀ?
ਪੂਨਮ।
ਵਾਰਡ ਨੰਬਰ 13 ਦੇ ਵਿੱਚ ਅਸ਼ਵਨੀ ਕੋਹਲੀ ਜੀ, ਕਿੱਦਾਂ ਦਾ ਕੰਮ ਕਾਰ?
ਬਹੁਤ ਵਧੀਆ।
ਵਧੀਆ ਜੀ। ਹਾਂਜੀ।
ਰਾਜ ਰਾਣੀ।
ਕੀ ਨਾਂ?
ਰਾਜ ਰਾਣੀ।
ਹਾਂਜੀ, ਕਿਸ ਤਰ੍ਹਾਂ ਦੇ ਅਸ਼ਵਨੀ ਕੋਹਲੀ?
ਬਹੁਤ ਸੋਹਣਾ, ਬਹੁਤ ਬਹੁਤ ਵਧੀਆ ਹੈ, ਬਹੁਤ।
ਵਧੀਆ ਜੀ। ਹਾਂਜੀ।
ਰੀਨਾ, ਬਹੁਤ ਵਧੀਆ ਕੰਮ ਕਰਦੇ ਹਨ।
ਵਧੀਆ। ਵਾਰਡ ਨੰਬਰ 13 ਦੇ।
ਹਾਂਜੀ, ਬਹੁਤ ਵਧੀਆ ਜੀ।
ਪਹਿਲੇ ਤੁਹਾਨੂੰ ਮਿਲ ਲੈਂਦੇ ਆ, ਪਹਿਲੇ ਤੁਹਾਨੂੰ ਮਿਲ ਲੈਂਦੇ ਆ। ਆਜੋ, ਤੁਹਾਨੂੰ ਮਿਲ ਲੈਂਦੇ ਪਹਿਲੇ। ਆਓ ਆਓ, ਤੁਹਾਨੂੰ ਮਿਲ ਲੈਂਦੇ ਆ।
ਹਾਂਜੀ ਸਰ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਜੀ, ਵਾਰਡ ਨੰਬਰ 13 ਤੋਂ ਸ਼੍ਰੀਮਤੀ ਨੀਨਾ ਕੋਹਲੀ ਕਿਹੜੇ ਕੈਂਡੀਡੇਟ ਨੇ ਜੀ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਿਹੜਾ ਜਿਤਾਓ ਇਸ ਵਾਰਡ ਤੋਂ, ਕਿਉਂਕਿ ਇਹ ਅੰਤਰ ਆਪਾਂ ਇੱਕ ਲੀਡਰ ਔਰ ਮੌਕੇ ਤੇ ਖੜੇ ਹੋਣ ਵਾਲੇ ਲੀਡਰਾਂ ਦਾ ਆਪਾਂ ਸਾਰਿਆਂ ਨੂੰ ਪਤਾ ਹੈ ਜੀ। ਇਹ ਕੋਹਲੀ ਪਰਿਵਾਰ ਹਮੇਸ਼ਾ ਲੋਕ ਸਮਰਪਿਤ ਪਰਿਵਾਰ ਰਿਹਾ ਜੀ, ਹਮੇਸ਼ਾ ਲੋਕਾਂ ਦੇ ਸੁੱਖ ਦੁੱਖ ਦੇ ਸਾਥੀ ਆਏ ਨੇ। ਅੱਜ ਤੁਸੀਂ ਦੇਖ ਸਕਦੇ ਹੋ, ਇੱਕ ਮੁਹੱਲਾ ਕਪਾਣੀਆਂ ਤੋਂ ਹਲੇ ਸਟਾਰਟ ਹੀ ਕੀਤਾ ਆ ਕਿ ਮੁਹੱਲਾ ਨਿਵਾਸੀ ਇਹ ਇਲੈਕਸ਼ਨ ਨੂੰ ਆਪਣੀ ਇਲੈਕਸ਼ਨ ਸਮਝਣ ਲੱਗ ਪਏ ਨੇ ਜੀ। ਅੱਜ ਹੀ ਇਸ ਪਰਿਵਾਰ ਨੂੰ ਲੋਕਾਂ ਨੇ ਫਤਵਾ ਦੇਣ ਲਈ ਤਿਆਰ ਹੋ ਗਏ ਨੇ। ਮੈਂ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ, ਜਿਹੜਾ ਲੀਡਰ ਔਰ 5 ਸਾਲ ਬਾਅਦ ਇੱਕ ਕੈਂਡੀਡੇਟ ਬਣਨਾ, ਇਹ ਦੋਨਾਂ 'ਚ ਫਰਕ ਸਮਝਣਾ ਚਾਹੀਦਾ, ਕਿਉਂਕਿ ਇੱਕ ਕਿਹੜਾ ਲੀਡਰ ਹੁੰਦਾ ਜੀ, ਉਹ ਹਮੇਸ਼ਾ 5 ਸਾਲ ਕੰਮ ਕਰਦਾ ਆ, ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਸ਼ਾਮਲ ਹੁੰਦਾ ਆ। ਇੱਕ ਲੀਡਰ ਨੂੰ ਟਿਕਟ ਦੇ ਕੇ ਉਹ ਆਪਣੇ ਆਪ ਨੂੰ ਲੀਡਰ ਨਾ ਸਮਝੇ। ਸਭ ਤੋਂ ਪਹਿਲਾਂ ਲੋਕ ਇਸ ਚੀਜ਼ ਨੂੰ ਸਾਰੇ ਜਾਣੂ ਆ ਕਿ ਔਰ ਅਸ਼ਵਨੀ ਕੋਹਲੀ ਪਰਿਵਾਰ ਦਾ ਔਰ ਦੂਸਰੇ ਕੈਂਡੀਡੇਟ ਦਾ ਕੀ ਅੰਤਰ ਆ ਜੀ।
ਨਗਰ ਕੌਂਸਲ ਦੇ ਪ੍ਰਧਾਨ ਰਹਿ ਚੁੱਕੇ ਆ, ਤੁਹਾਨੂੰ ਲੱਗਦਾ ਕਿ ਟਿਕਟਾਂ 'ਚ ਸਿਆਸਤ ਹੋਈ ਹੈ?
ਦੇਖੋ ਜੀ, ਸਿਆਸਤ ਵਾਲਾ ਵਕਤ ਲੰਘ ਗਿਆ। ਮੈਨੂੰ ਇੰਨਾ ਪਤਾ ਹੈ ਕਿ ਵਾਰਡ ਨੰਬਰ 13 ਤੋਂ ਜੋ ਲੋਕ ਪਿਆਰ ਦੇ ਰਹੇ ਨੇ, ਨੀਨਾ ਕੋਹਲੀ ਵਾਰਡ ਨੰਬਰ 13 ਤੋਂ ਲੋਕ ਫਤਵਾ ਦੇ ਕੇ ਜਿਤਾ ਕੇ ਹਾਊਸ 'ਚ ਭੇਜਣਗੇ ਜੀ।
ਵਾਹ ਜੀ ਵਾਹ, ਕਹਿੰਦੇ ਜਿਤਾ ਕੇ ਹਾਊਸ ਭੇਜਣਗੇ। ਤਸਵੀਰਾਂ ਵਾਰਡ ਨੰਬਰ 13, ਨੀਨਾ ਕੋਹਲੀ, ਅੱਡਾ ਮਹਿਤਪੁਰ, ਭਾਰੀ ਇਕੱਠ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਵਾਰ ਫੇਰ ਭਾਰੀ ਇਕੱਠ ਆ ਜੀ।
ਅਸ਼ਵਨੀ ਕੋਹਲੀ, ਅਸ਼ਵਨੀ ਕੋਹਲੀ, ਅੱਡਾ ਮਹਿਤਪੁਰ, ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਅੱਡਾ ਮਹਿਤਪੁਰ ਤੋਂ, ਅੱਡਾ ਮਹਿਤਪੁਰ, ਅਸ਼ਵਨੀ ਕੋਹਲੀ, ਕੈਂਡੀਡੇਟ ਨੀਨਾ ਕੋਹਲੀ, ਚੋਣ ਨਿਸ਼ਾਨ ਕਿਸਾਨ ਟਰੈਕਟਰ ਜਿਹੜਾ ਚਲਾਉਂਦਾ ਹੋਇਆ, ਉਹ ਚੋਣ ਨਿਸ਼ਾਨ, ਬੜਾ ਆਸਾਨ ਚੋਣ ਨਿਸ਼ਾਨ ਇਹਨਾਂ ਦਾ। ਤਸਵੀਰਾਂ ਤੁਹਾਨੂੰ ਸਾਫ਼ ਦਿਖਾਈਆਂ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।